ਹੈਲੋ ਜੀ, ਮੇਰੇ ਸਾਰੇ ਪਿਆਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਰੋਜ਼ ਨਵੀਂ ਚਰਚਾ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਏ ਹਾਂ, ਟੋਪਰ ਕੋਮਲ। ਟੋਪਰ ਮਤਲਬ ਫਸਟ ਆਉਣ ਵਾਲੀ ਲੜਕੀ, ਜਿਹਦਾ ਨਾਂ ਹੈ ਕੋਮਲ। ਕੋਮਲ ਦੀ ਜ਼ਿੰਦਗੀ ਦੀ ਕਹਾਣੀ ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਕੋਮਲ ਹਰਿਆਣੇ ਦੇ ਰਹਿਣ ਵਾਲੀ ਹੈ। ਇਹ ਕਹਾਣੀ ਜੋ ਹੈ ਅੱਜ ਤੋਂ 10 ਕੁ ਸਾਲ ਪਹਿਲਾਂ ਦੀ ਕਹਾਣੀ ਹੈ ਕਿ ਕੋਮਲ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਪੜ੍ਹਦੀ ਸੀ ਅਤੇ ਹਮੇਸ਼ਾ ਟੋਪ ਕਰਦੀ ਸੀ। ਦੋ ਭੈਣ ਭਰਾ ਹੋਰ ਵੀ ਸੀ, ਪਰ ਉਹ ਬਹੁਤ ਹੀ ਛੋਟੇ ਸੀਗੇ। ਦੋ ਭੈਣ ਭਰਾ ਉਹ ਛੋਟੇ ਸੀ ਥੋੜ੍ਹੇ ਅਤੇ ਕੋਮਲ ਸਭ ਤੋਂ ਵੱਡੀ ਸੀ। ਅਤੇ ਕੋਮਲ ਹਮੇਸ਼ਾ ਹੀ ਟੋਪਰ ਆਉਂਦੀ ਸੀ। ਜਦੋਂ ਵੀ ਟੋਪ ਕਰਦੀ ਸੀ, ਜੇ ਮਤਲਬ ਕਿ ਫਸਟ ਕਲਾਸ ਤੋਂ ਲੈ ਕੇ 12th class ਤੀਕਰ ਹਮੇਸ਼ਾ ਉਹਨੇ ਟੋਪ ਕੀਤਾ। ਕਦੇ ਵੀ ਉਹਦਾ 1% ਨੰਬਰ ਵੀ ਜਿਹੜਾ ਨਾ ਉਹ ਘੱਟ ਨਹੀਂ ਜਾਂਦਾ ਸੀ, ਹਮੇਸ਼ਾ ਟੋਪ ਕਰਦੀ ਸੀ। ਅਤੇ ਹਰ ਇੱਕ ਬੱਚੇ ਨੂੰ ਉਸੇ ਦੀ ਉਦਾਹਰਨ ਦਿੱਤੀ ਜਾਂਦੀ ਸੀ ਕਿ ਜੀ ਕੋਮਲ ਬਹੁਤ ਵਧੀਆ ਲੜਕੀ ਹੈ, ਬਹੁਤ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੈ, ਹਮੇਸ਼ਾ ਟੋਪ ਕਰਦੀ ਹੈ। ਸਾਰੇ ਬੱਚਿਆਂ ਨੂੰ ਇਹੀ ਜਿਹੜੀ ਸੀ ਕਹਾਣੀ ਸੁਣਾਈ ਜਾਂਦੀ ਸੀ ਕਿ ਕੋਮਲ ਵਰਗੇ ਬਣੋ, ਕੋਮਲ ਵਰਗੇ ਬਣੋ, ਕੋਮਲ ਵਰਗੇ ਬਣੋ। ਕਦੇ ਕਦੇ ਕਈ ਬੱਚੇ ਖੁੰਦਕ ਵੀ ਖਾ ਜਾਂਦੇ ਸੀ, ਚਿੜ ਵੀ ਜਾਂਦੇ ਸੀ, ਪਰ ਚਲੋ ਕਈ ਬੱਚੇ ਸਿਆਣੇ ਸੀ, ਉਹ ਕੋਮਲ ਦੇ ਨਾਲ ਦੋਸਤੀ ਕਰਕੇ, ਕੋਮਲ ਦੇ ਨਾਲ ਰਲ ਕੇ ਪੜ੍ਹਾਈ ਕਰਕੇ, ਚਲੋ ਉਹਨਾਂ ਦਾ ਵੀ ਵਧੀਆ ਪਾਸ ਜਿਹੜਾ ਸੀਗਾ, ਪਾਸਿੰਗ ਨੰਬਰ ਉਹਨਾਂ ਦੇ ਵੀ ਵਧੀਆ ਆ ਜਾਂਦੇ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕੋਮਲ ਨੇ ਜਦੋਂ 12ਵੀਂ ਕਰ ਲਈ ਤਾਂ 12ਵੀਂ ਤੋਂ ਬਾਅਦ ਕੋਮਲ ਦਾ ਮੈਥ ਜਿਹੜਾ ਸੀਗਾ ਉਹ ਬਹੁਤ ਅੱਛਾ ਸੀਗਾ। ਤਾਂ ਕੋਮਲ ਨੇ ਕਿਹਾ ਕਿ ਮੈਂ CA ਕਰਨੀ ਹੈ। ਤਾਂ ਕੋਮਲ ਦੇ ਘਰਦਿਆਂ ਨੇ ਕਿਹਾ ਕਿ ਚਲੋ ਮੈਥ ਅੱਛੀ ਹੈ, ਚੱਲ ਤੂੰ CA ਕਰ ਲੈ। ਬਹੁਤ ਹੀ ਵਧੀਆ ਮਤਲਬ ਕਿ ਉਹ ਆਪਣੀ ਪੜ੍ਹਾਈ ਕਰ ਰਹੀ ਸੀਗੀ, CA ਬਣਨ ਦੀ ਤਿਆਰੀ ਕਰ ਰਹੀ ਸੀ। CA ਦੀ ਪੜ੍ਹਾਈ ਜਿਹੜੀ ਹੈ ਉਹ ਕਰਨ ਨੂੰ ਤਾਂ 5 ਸਾਲ ਵੀ ਲੱਗ ਜਾਂਦੇ ਨੇ ਅਤੇ 2 ਜਾਂ 3 ਸਾਲ ਦੇ ਵਿੱਚ ਵੀ ਕੰਪਲੀਟ ਹੋ ਜਾਂਦੀ ਹੈ।
ਪਰ ਚਲੋ 3 ਸਾਲ ਉਹਦੇ ਜਿਹੜੇ ਸੀਗੇ ਉਹ ਬੜੇ ਵਧੀਆ, 2 ਸਾਲ ਉਹਦੇ, ਸੌਰੀ, 2 ਸਾਲ ਉਹਦੇ ਬਹੁਤ ਹੀ ਵਧੀਆ ਨਿਕਲ ਗਏ। ਤੀਜੇ ਸਾਲ ਦੇ ਵਿੱਚ ਉਹਨੇ ਇੰਟਰਨਸ਼ਿਪ ਕਰਨੀ ਸੀ, ਆਰਟੀਕਲਸ਼ਿਪ ਵੀ ਉਹਨੂੰ ਕਹਿੰਦੇ ਨੇ, ਉਹ ਉਹਨੇ ਕਰਨੀ ਸੀਗੀ। ਉਹ ਵੀ ਉਹਨੇ ਬੜੇ ਵਧੀਆ ਤਰੀਕੇ ਦੇ ਨਾਲ ਕਰ ਲਈ। ਕਰਦੇ ਕਰਦੇ ਉਸ ਤੋਂ ਬਾਅਦ ਜਦੋਂ ਉਹਦਾ ਲਾਸਟ ਵਾਲਾ ਜਿਹੜਾ ਸਮੈਸਟਰ ਸੀ, ਉਹਦੇ ਵਿੱਚ ਉਹਦੇ 4 ਪੇਪਰ ਸੀਗੇ ਜਿਹੜੇ ਉਹਨੇ ਕਰਨੇ ਸੀ। ਉਹ 4 ਪੇਪਰ ਕਰਨ ਦੇ ਲਈ ਮਤਲਬ ਕਿ ਉਹਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ। ਮਤਲਬ ਕਿ ਦਿਨ ਰਾਤ ਇੰਨਾ ਜ਼ਿਆਦਾ ਪੜ੍ਹਦੀ ਸੀ ਕਿ ਕਦੀ ਉਹ ਕਿਸੇ ਨੂੰ ਨਜ਼ਰ ਹੀ ਨਹੀਂ ਆਉਂਦੀ ਸੀਗੀ। ਬਸ ਉਹ ਖਾਣਾ ਖਾ ਕੇ ਥੋੜ੍ਹਾ ਬਹੁਤਾ ਘਰ ਦੇ ਅੰਦਰ ਹੀ ਘੁੰਮ ਲੈਂਦੀ ਅਤੇ ਫਿਰ ਪੜ੍ਹਨ ਬੈਠ ਜਾਂਦੀ। ਤਾਂ ਸਭ ਗਲੀ ਗੁਆਂਢ ਵੀ ਪੁੱਛਦੇ ਰਹਿੰਦੇ ਕਿ ਕੋਮਲ ਦਿਸਦੀ ਨਹੀਂ ਹੈ, ਕੋਮਲ ਦਿਸਦੀ ਨਹੀਂ ਹੈ। ਪਰ ਚਲੋ ਜੋ ਆਂਢ ਗੁਆਂਢ ਨੇੜੇ ਤੇੜੇ ਸੀਗੇ, ਉਹ ਘਰ ਦੇ ਅੰਦਰ ਜਦੋਂ ਥੋੜ੍ਹਾ ਬਹੁਤਾ ਘੁੰਮਦੇ ਹੋਏ ਦੇਖਦੇ ਤਾਂ ਉਹਨਾਂ ਨੂੰ ਪਤਾ ਸੀਗਾ ਕਿ ਕੋਮਲ ਸਾਰਾ ਦਿਨ ਪੜ੍ਹਦੀ ਰਹਿੰਦੀ ਹੈ ਅਤੇ ਥੋੜ੍ਹਾ ਬਹੁਤਾ ਖਾ ਪੀ ਕੇ ਬਾਹਰ ਘੁੰਮ ਫਿਰ ਕੇ ਫਿਰ ਜਾ ਕੇ ਅੰਦਰ ਪੜ੍ਹਨ ਲੱਗ ਜਾਂਦੀ ਹੈ। ਬਹੁਤ ਹੀ ਵਧੀਆ ਉਹਦਾ ਜਿਹੜਾ ਸੀਗਾ ਪੜ੍ਹਾਈ ਚੱਲ ਰਹੀ ਸੀਗੀ। ਬਸ ਉਹਦੇ 4 ਪੇਪਰ ਰਹਿ ਗਏ ਸੀਗੇ ਜਿਹੜੇ ਉਹਨੇ ਕਰਨੇ ਸੀ। 4 ਪੇਪਰਾਂ ਦੇ ਵਿੱਚ ਵੀ 2 ਪੇਪਰ ਉਹਦੇ ਬਹੁਤ ਹੀ ਵਧੀਆ ਹੋ ਗਏ, ਪਰ 2 ਪੇਪਰ ਪਤਾ ਨਹੀਂ ਕਿਸਮਤ ਨੇ ਕਿੱਥੇ ਜਾ ਕੇ ਪਲਟੀ ਮਾਰ ਦਿੱਤੀ ਕਿ 2 ਪੇਪਰ ਐਸੇ ਉਹਦੇ ਅੜ ਗਏ ਕਿ ਉਹ 2 ਪੇਪਰ ਕਰਨ ਵਾਸਤੇ ਉਹਨੂੰ 2 ਸਾਲ ਲੱਗ ਗਏ। ਕਿਉਂਕਿ ਉਹ ਪਤਾ ਨਹੀਂ ਥੋੜ੍ਹੇ ਜਿਹੇ ਨੰਬਰਾਂ 'ਤੇ ਹੀ ਉਹਦੇ ਉਹ ਪੇਪਰ ਜਿਹੜੇ ਸੀਗੇ ਉਹ ਕਲੀਅਰ ਨਹੀਂ ਕਰ ਪਾ ਰਹੀ ਸੀਗੀ। ਤਾਂ ਜਿਹੜਾ ਵੀ ਆਂਢ ਗੁਆਂਢ ਅੜੋਸ ਪੜੋਸ ਦੇ ਵਿੱਚ ਦੇਖਦਾ ਤਾਂ ਸਾਰੇ ਹੀ ਕਹਿੰਦੇ ਕਿ ਇੰਨਾ ਪੜ੍ਹਨ ਵਾਲੀ ਕੁੜੀ ਕਿ ਮਤਲਬ ਕਿ 2 ਪੇਪਰਾਂ ਦੇ ਵਿੱਚ ਕਿਵੇਂ ਰਹਿ ਜਾਂਦੀ ਹੈ, ਕਿ ਚੱਕਰ ਕੀ ਹੈ, ਕਿਸੇ ਨੂੰ ਸਮਝ ਨਹੀਂ ਆ ਰਿਹਾ ਸੀ। ਬਾਅਦ 'ਚ ਪਤਾ ਲੱਗਾ ਕਿ ਬਈ ਉਹ 2 ਪੇਪਰ ਜਿਹੜੇ ਸੀਗੇ ਉਹ ਕਲੀਅਰ ਹੀ ਨਹੀਂ ਕਰ ਪਾਈ। ਜਦੋਂ ਉਹਦੇ ਕੋਲੋਂ ਪੇਪਰ ਕਲੀਅਰ ਨਹੀਂ ਹੋਏ ਤਾਂ ਉਹ ਡਿਪਰੈਸ਼ਨ ਦੇ ਵਿੱਚ ਚਲੀ ਗਈ। ਉਹ ਇੰਨੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੀ ਗਈ ਕਿ ਉਹ ਆਪਣੇ ਆਪ ਹੀ ਗੱਲਾਂ ਕਰਦੀ ਰਹਿੰਦੀ ਸੀ, ਆਪਣੇ ਆਪ ਹੀ ਹੱਸਦੀ ਰਹਿੰਦੀ ਸੀ। ਮਤਲਬ ਇੱਕ ਮੈਂਟਲ, ਮਤਲਬ ਕਿ ਇੱਕ ਪਾਗਲਾਂ ਵਾਲੀ ਹਾਲਤ ਉਹਦੀ ਹੋ ਗਈ, ਸਿਰਫ ਉਹ ਪੇਪਰ 2 ਨਾ ਕਲੀਅਰ ਕਰਨ ਕਰਕੇ। ਇੰਨਾ ਜ਼ਿਆਦਾ ਉਹਨੇ ਆਪਣੇ ਦਿਮਾਗ ਦੇ ਉੱਤੇ ਲੋਡ ਪਾ ਲਿਆ, ਇੰਨਾ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੀ ਗਈ।
ਚਲੋ ਘਰਦਿਆਂ ਨੇ ਇਲਾਜ ਕਰਾਇਆ, ਕਾਫੀ ਇਲਾਜ ਕਰਾਇਆ। ਬਿਲਕੁਲ ਕੋਮਲ ਜਿਹੜੀ ਸੀਗੀ ਉਹ ਪੜ੍ਹਾਈ ਦੇ ਵਿੱਚ ਇੰਨੀ ਜ਼ਿਆਦਾ ਮਤਲਬ ਰੁੱਝੀ ਰਹਿੰਦੀ ਸੀ ਅਤੇ ਬਿਲਕੁਲ ਇੱਕਦਮ ਪਤਲੀ ਦੁਬਲੀ ਮਤਲਬ ਸੀ, ਬਹੁਤ ਹੀ ਵਧੀਆ ਉਹਦਾ ਜਿਹੜੀ ਸੀਗੀ ਬੋਡੀ ਫਿਗਰ ਜਿਹੜੀ ਬਹੁਤ ਵਧੀਆ ਸੀ ਅਤੇ ਸੋਹਣੀ ਵੀ ਬਹੁਤ ਸੀਗੀ। ਪਰ ਜਦੋਂ ਉਹ ਡਿਪਰੈਸ਼ਨ ਦੇ ਵਿੱਚ ਚਲੀ ਗਈ, ਟਰੀਟਮੈਂਟ ਚਲਾਇਆ, ਤਾਂ ਉਹ ਇੱਕਦਮ ਦਵਾਈਆਂ ਦੇ ਨਾਲ ਉਹਦਾ ਜਿਹੜਾ ਸਰੀਰ ਸੀ ਉਹ ਵੀ ਬਹੁਤ ਹੀ ਜ਼ਿਆਦਾ ਫੁੱਲ ਗਿਆ। ਜਦੋਂ ਉਹ 1-1.5 ਸਾਲ ਬਾਅਦ ਲੋਕਾਂ ਨੂੰ ਦੁਬਾਰਾ ਨਜ਼ਰ ਆਈ ਤਾਂ ਲੋਕ ਵੀ ਦੇਖ ਕੇ ਹੈਰਾਨ ਹੋ ਗਏ ਕਿ ਇਹ ਕੋਮਲ ਨੂੰ ਕੀ ਹੋ ਗਿਆ ਹੈ, ਕੋਮਲ ਇਸ ਤਰ੍ਹਾਂ ਦੀ ਕਿਵੇਂ ਹੋ ਗਈ ਹੈ। ਕੋਮਲ ਥੋੜ੍ਹਾ ਬਹੁਤਾ ਤਾਂ ਠੀਕ ਹੋਈ, ਪਰ ਪੂਰਾ ਠੀਕ ਨਹੀਂ ਹੋਈ। ਕੋਮਲ ਗੁੰਮਸੁੰਮ ਰਹਿਣ ਲੱਗ ਗਈ। ਘਰਦਿਆਂ ਨੇ ਬਾਅਦ 'ਚ ਪਤਾ ਲੱਗਾ ਕਿ ਘਰਦਿਆਂ ਨੇ ਬਹੁਤ ਹੀ ਜ਼ਿਆਦਾ ਉਹਦੇ ਉੱਤੇ ਪ੍ਰੈਸ਼ਰ ਪਾ ਦਿੱਤਾ ਕਿ ਦੋ ਪੇਪਰ ਤੇਰੇ ਤੋਂ ਕਲੀਅਰ ਨਹੀਂ ਹੁੰਦੇ ਗੇ, ਕੀ ਹੋ ਗਿਆ ਏ, ਉਹ ਏ, ਆ ਏ। ਬਾਅਦ 'ਚ ਪਤਾ ਲੱਗਾ ਕਿ ਇੱਕ ਲੜਕੇ ਦੇ ਨਾਲ ਉਹਦੀ ਦੋਸਤੀ ਸੀਗੀ ਅਤੇ ਉਸ ਲੜਕੇ ਨੇ ਐਂਡ 'ਤੇ ਆ ਕੇ ਜਦੋਂ ਉਹਦੇ ਕੋਲੋਂ ਉਹ ਦੋ ਪੇਪਰ ਕਲੀਅਰ ਨਹੀਂ ਹੋ ਰਹੇ ਸੀ, ਤਾਂ ਉਸ ਟਾਈਮ 'ਤੇ ਉਸ ਲੜਕੇ ਨੇ, ਅਜੇ ਇੱਕ ਸਾਲ ਹੀ ਹੋਇਆ ਸੀਗਾ ਕਿ ਉਹ ਪੇਪਰ ਨਹੀਂ ਕਲੀਅਰ ਹੋਏ ਸੀ, ਅਗਲੇ ਸਾਲ ਉਹਨੇ ਫੇਰ ਐਗਜ਼ਾਮ ਜਿਹੜੇ ਦੇਣੇ ਸੀ, ਤਾਂ ਉਸ ਲੜਕੇ ਨੇ ਕਿਹਾ ਕਿ ਤੇਰੇ ਕੋਲੋਂ ਪੇਪਰ ਕਲੀਅਰ ਨਹੀਂ ਹੁੰਦੇ ਅਤੇ ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖ ਸਕਦਾ। ਪਹਿਲਾਂ ਉਹ ਤਿਆਰ ਸੀਗਾ ਕਿ ਉਹਦੇ ਨਾਲ ਸ਼ਾਦੀ ਕਰੇਗਾ, ਫਿਰ ਉਹਨੇ ਕਹਿ ਤਾ ਕਿ ਮੇਰਾ ਤੇਰਾ ਕੋਈ ਰਿਸ਼ਤਾ ਨਹੀਂ। ਤਾਂ ਉਸ ਲੜਕੇ ਨੇ ਜਦੋਂ ਉਹਨੂੰ ਇੰਨੀ ਗੱਲ ਕਹੀ ਤਾਂ ਉਹ ਘਰ ਆ ਕੇ ਬਹੁਤ ਗੁੰਮਸੁੰਮ ਹੋ ਗਈ। ਪਤਾ ਲੱਗਾ ਕਿ ਉਸ ਲੜਕੇ ਨੇ ਇਹ ਗੱਲ ਕਹਿਣ ਤੋਂ ਤੀਜੇ ਦਿਨ ਬਾਅਦ ਹੀ ਜਾ ਕੇ ਉਹਨੇ ਮੈਰਿਜ ਕਰ ਲਈ। ਤਾਂ ਇਹ ਜਿਹੜਾ ਝਟਕਾ ਸੀਗਾ ਕੋਮਲ ਨੂੰ ਬਹੁਤ ਮਤਲਬ ਕਿ ਜ਼ਿਆਦਾ ਤੇਜ਼ੀ ਦੇ ਨਾਲ ਉਹ ਝਟਕਾ ਲੱਗਾ, ਜਿਹਦੇ ਕਰਕੇ ਉਹ ਡਿਪਰੈਸ ਨਹੀਂ, ਪੂਰੀ ਪਾਗਲ ਹੋ ਗਈ ਸੀ, ਕਿਉਂਕਿ ਦੁਨੀਆ ਨੂੰ ਨਹੀਂ ਪਤਾ ਸੀ ਕਿ ਉਹਦੇ ਨਾਲ ਕੀ ਹੋਇਆ। ਘਰਦਿਆਂ ਨੂੰ ਵੀ ਨਹੀਂ ਪਤਾ ਸੀ। ਘਰਦੇ ਸਿਰਫ ਪੜ੍ਹਾਈ ਦੇ ਵਾਸਤੇ ਇੰਨਾ ਪ੍ਰੈਸ਼ਰ ਦੇ ਰਹੇ ਸੀ, ਇੰਨਾ ਪ੍ਰੈਸ਼ਰ ਦੇ ਰਹੇ ਸੀ ਕਿ ਘਰਦਿਆਂ ਨੇ ਵੀ ਉਹਦੀ ਤਕਲੀਫ ਨੂੰ ਨਹੀਂ ਸਮਝਿਆ ਅਤੇ ਉਸ ਲੜਕੇ ਨੇ ਵੀ ਉਹਨੂੰ ਧੋਖਾ ਦਿੱਤਾ, ਅਤੇ ਜਿਹਦੇ ਕਰਕੇ ਕੋਮਲ ਦੀ ਜ਼ਿੰਦਗੀ ਜਿਹੜੀ ਸੀ ਤਹਿਸ ਨਹਿਸ ਹੋ ਗਈ ਇੱਕ ਤਰ੍ਹਾਂ ਦੀ। ਬਾਅਦ ਦੇ ਵਿੱਚ ਜਦੋਂ ਥੋੜ੍ਹਾ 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 ਕੋਮਲ ਠੀਕ ਹੋਣ ਲੱਗੀ ਤਾਂ ਸੀਏ ਤਾਂ ਉਹਦੀ ਵਿੱਚ ਹੀ ਰਹਿ ਗਈ, ਉਹ ਤਾਂ ਕੰਪਲੀਟ ਹੀ ਨਹੀਂ ਹੋਈ।
ਜਿਵੇਂ ਕਿਵੇਂ ਕਰਕੇ ਕੋਮਲ ਨੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਬੈਲੈਂਸ ਕਰਨਾ ਸਿੱਖਿਆ, ਤਾਂ ਫਿਰ ਕਿਸੇ ਰਿਸ਼ਤੇਦਾਰ ਨੇ ਉਹਦੀ ਬੈਂਕ ਦੇ ਵਿੱਚ ਨੌਕਰੀ ਲਗਵਾਈ। ਬੈਂਕ ਦੇ ਵਿੱਚ ਨੌਕਰੀ ਲਗਵਾਈ ਤਾਂ ਉੱਥੇ ਉਹਦੀ 20,000 ਰੁਪਇਆ ਸੈਲਰੀ ਸੀ। ਤਾਂ ਘਰਦਿਆਂ ਨੇ ਕਿਹਾ ਕਿ 20,000 ਰੁਪਈਏ ਨਾਲ ਕੀ ਬਣਦਾ ਹੈ, ਤੈਨੂੰ ਅਸੀਂ CA ਕਰਾਉਣੀ ਸੀ, ਇੰਨਾ ਟਾਈਮ ਲੱਗ ਗਿਆ, ਤੂੰ ਇਹ 20,000 ਰੁਪਈਏ ਦੀ ਨੌਕਰੀ ਕਰ ਰਹੀ ਹੈ। ਕਰਦੇ ਕਰਦੇ ਮਤਲਬ ਇੰਨਾ ਜ਼ਿਆਦਾ ਡਿਪਰੈਸ ਹੋ ਗਈ ਕੋਮਲ ਦੁਬਾਰਾ ਤੋਂ। ਬਾਅਦ ਦੇ ਵਿੱਚ ਮਤਲਬ ਜਦੋਂ ਉਹ ਇੰਨਾ ਜ਼ਿਆਦਾ ਡਿਪਰੈਸ ਹੋ ਗਈ ਕੋਮਲ, ਤਾਂ ਉਹ ਪਾਗਲ ਹੋ ਗਈ। ਤਾਂ ਇੱਕ ਦਿਨ ਪਾਗਲਪੰਤੀ ਦੇ ਹੱਦ ਦੇ ਵਿੱਚ ਹੱਦ ਪਾਰ ਕਰ ਦਿੱਤੀ ਪਾਗਲਪੰਤੀ ਦੀ ਉਹਨੇ, ਤਾਂ ਉਹਨੇ ਆਪਣੇ ਆਪ ਨੂੰ ਹੀ ਖਤਮ ਕਰ ਲਿਆ ਕੋਮਲ ਨੇ। ਇੱਕ ਟੋਪਰ ਲੜਕੀ ਦੀ ਜ਼ਿੰਦਗੀ ਕਿਸ ਤਰ੍ਹਾਂ ਤਹਿਸ ਨਹਿਸ ਹੋ ਗਈ ਔਰ ਕਿਵੇਂ ਉਹਨੇ ਆਪਣੀ ਜ਼ਿੰਦਗੀ ਦੀ ਆਪ ਹੀ ਲੀਲਾ ਸਮਾਪਤ ਕਰ ਦਿੱਤੀ, ਆਪਣੀ ਜ਼ਿੰਦਗੀ ਦੀ ਕਹਾਣੀ ਆਪ ਹੀ ਖਤਮ ਕਰ ਦਿੱਤੀ। ਸੋ ਸਾਨੂੰ ਇਸ ਕਹਾਣੀ ਤੋਂ ਜਾਂ ਇਸ ਚਰਚਾ ਤੋਂ ਕੀ ਸਿੱਖਣ ਨੂੰ ਮਿਲਦਾ ਹੈ ਕਿ ਹਰ ਇੱਕ ਬੱਚਾ ਟੋਪਰ ਨਹੀਂ ਹੋ ਸਕਦਾ, ਔਰ ਬਾਈ ਚਾਂਸ ਅਗਰ ਉਹ ਬੱਚਾ ਟੋਪਰ ਹੈ ਤਾਂ ਕਿਤੇ ਨਾ ਕਿਤੇ ਆ ਕੇ ਜੇ ਉਹ ਕਿਤੇ ਡਗਮਗਾ ਰਿਹਾ ਹੈ ਜਾਂ ਕਿਤੇ ਉਹ ਢਿੱਲਾ ਪੈ ਰਿਹਾ ਹੈ, ਤਾਂ ਮਾਂ ਬਾਪ ਨੂੰ ਸਪੋਰਟ ਕਰਨਾ ਚਾਹੀਦਾ ਹੈ, ਨਾ ਕਿ ਉਸ ਬੱਚੇ ਨੂੰ ਹਮੇਸ਼ਾ ਤਾਨੇ ਮਿਹਣੇ ਦੇ ਕੇ ਉਸ ਬੱਚੇ ਦਾ ਮਾਨਸਿਕ ਸੰਤੁਲਨ ਨਹੀਂ ਵਿਗੜਨਾ ਚਾਹੀਦਾ। ਬੱਚਿਆਂ ਨੂੰ ਪਿਆਰ ਵੀ ਕਰਨਾ ਜ਼ਰੂਰੀ ਹੈ, ਉਹਨਾਂ ਦਾ ਸਹਾਰਾ ਬਣਨਾ ਵੀ ਜ਼ਰੂਰੀ ਹੈ ਅਤੇ ਉਹਨਾਂ ਡਿੱਗਿਆਂ ਨੂੰ ਉਠਾਉਣਾ ਵੀ ਬਹੁਤ ਜ਼ਰੂਰੀ ਹੈ। ਇਹ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਇੰਨਾ ਕੁ ਜ਼ਿਆਦਾ ਟੌਰਚਰ ਕਰ ਦਈਏ ਕਿ ਸਾਡੇ ਬੱਚੇ ਆਪਣੀ ਜ਼ਿੰਦਗੀ ਖਤਮ ਕਰ ਲੈਣ, ਕਿਉਂਕਿ ਕੰਪੀਟੀਸ਼ਨ ਤਾਂ ਬਹੁਤ ਜ਼ਿਆਦਾ ਹੈ, ਇਹ ਆਪਾਂ ਸਾਰਿਆਂ ਨੂੰ ਹੀ ਪਤਾ ਹੈ। ਪਰ ਕੰਪੀਟੀਸ਼ਨ ਦੇ ਚੱਲਦੇ ਅਸੀਂ ਆਪਣੇ ਬੱਚਿਆਂ ਤੋਂ ਇੰਨੀਆਂ ਨਾ ਉਮੀਦਾਂ ਲਗਾਈਏ ਕਿ ਸਾਡੇ ਬੱਚੇ ਡਿਪਰੈਸ ਹੋ ਜਾਣ। ਗੱਲ ਛੋਟੀ ਜਿਹੀ ਹੈ ਅਤੇ ਜੇ ਸਮਝੀਏ ਤਾਂ ਬਹੁਤ ਵੱਡੀ ਵੀ ਹੈ, ਕਿਉਂਕਿ ਬੱਚਿਆਂ ਨੂੰ ਜੇ ਢਿੱਲ ਦੇ ਦਈਏ ਤਾਂ ਵੀ ਬੱਚੇ ਵਿਗੜ ਜਾਂਦੇ ਨੇ ਅਤੇ ਜੇ ਬੱਚਿਆਂ ਨੂੰ ਜ਼ਿਆਦਾ ਕੱਸ ਦਈਏ ਤਾਂ ਬੱਚੇ ਤਾਂ ਵੀ ਵਿਗੜ ਜਾਂਦੇ ਨੇ। ਸੋ ਸਾਨੂੰ ਸਾਡੇ ਬੱਚਿਆਂ ਦੇ ਨਾਲ ਇੱਕ ਦੋਸਤੀ ਵਾਲਾ ਰਿਸ਼ਤਾ ਰੱਖਣਾ ਚਾਹੀਦਾ ਹੈ। ਸਾਨੂੰ ਸਾਡੇ ਬੱਚਿਆਂ ਦਾ ਦੁੱਖ ਤਕਲੀਫ ਜ਼ਰੂਰ ਸਮਝਣਾ ਚਾਹੀਦਾ ਹੈ ਕਿ ਸਾਡਾ ਬੱਚਾ ਕਿਸ ਤਕਲੀਫ ਦੇ ਵਿੱਚੋਂ ਨਿਕਲ ਰਿਹਾ ਹੈ। ਹਮੇਸ਼ਾ ਆਪਣੀਆਂ ਮਰਜ਼ੀਆਂ ਵੀ ਨਹੀਂ ਥੋਪਣੀਆਂ ਚਾਹੀਦੀਆਂ ਸਾਨੂੰ ਆਪਣੇ ਬੱਚਿਆਂ 'ਤੇ। ਸੋ ਤੁਹਾਨੂੰ ਇਹ ਮੇਰੀ ਚਰਚਾ, ਮੇਰੀ ਕਹਾਣੀ ਕਿਵੇਂ ਦੀ ਲੱਗੀ?
ਮੇਰੇ ਸੁਣਾਉਣ ਦਾ ਤਰੀਕਾ ਕਿਵੇਂ ਦਾ ਲੱਗਾ? ਜੇ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਵੀ ਗਲਤੀ ਲੱਗੇ ਕਿ ਵੀ ਮੈਂ ਕੁਝ ਗਲਤ ਬੋਲਿਆ ਹੈ, ਤਾਂ ਪਲੀਜ਼ ਕਮੈਂਟ 'ਚ ਜ਼ਰੂਰ ਦੱਸਣਾ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਮੈਨੂੰ ਪਿਆਰ ਮਿਲ ਰਿਹਾ ਹੈ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਹੈ ਤੇ ਅੱਗੇ ਵੀ ਉਮੀਦ ਕਰਦੀ ਹਾਂ ਕਿ ਇਸੇ ਤਰ੍ਹਾਂ ਹੀ ਤੁਹਾਡਾ ਮੈਨੂੰ ਰਿਸਪਾਂਸ ਮਿਲਦਾ ਰਹੇਗਾ ਤੇ ਮੈਂ ਤੁਹਾਡੇ ਵਾਸਤੇ ਵਧੀਆ ਵਧੀਆ ਇਸੇ ਤਰ੍ਹਾਂ ਦੀਆਂ ਚਰਚਾ ਔਰ ਨਵੀਆਂ ਕਹਾਣੀਆਂ ਲੈ ਕੇ ਆਉਂਦੀ ਰਵਾਂਗੀ। ਸੋ ਮੈਨੂੰ ਦਿਓ ਤੁਸੀਂ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮਿਲਦੇ ਹਾਂ ਅੱਗੇ ਇੱਕ ਹੋਰ ਨਵੀਂ ਸਟੋਰੀ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ।